ਐਨਕਾਊਂਟਰ ਹਾਲ ਫਿਲਹਾਲ 'ਚ ਪੁਲਿਸ ਨੇ ਕੀਤਾ ਸੀ ਤੇ ਇਸ ਨੂੰ ਲੈ ਕੇ ਸਿਆਸਤ ਕਾਫੀ ਭਖ ਗਈ ਹੈ। ਆਮ ਆਦਮੀ ਪਾਰਟੀ ਨੇ ਭਾਜਪਾ ਦੇ ਬਿਆਨ ਨੂੰ ਸ਼ਰਮਨਾਕ ਦੱਸਿਆ ਹੈ ਤੇ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਭਾਜਪਾ ਦਾ ਗੈਂਗਸਟਰ ਪ੍ਰੇਮ ਸਾਹਮਣੇ ਆਇਆ ਹੈ। ਪੰਜਾਬ ਸੰਜੇ ਵਰਮਾ ਦੇ ਪਰਿਵਾਰ ਦੇ ਨਾਲ ਡਟ ਕੇ ਖੜਾ ਹੈ। ਆਮ ਆਦਮੀ ਪਾਰਟੀ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਭਾਜਪਾ ਸੈਂਟਰਲ ਜੇਲ੍ਹਾਂ ਰਾਹੀਂ ਗੈਂਗਸਟਰਾਂ ਦੀ ਪੁਸ਼ਤਪਨਾਹੀ ਕਰ ਰਹੀ ਹੈ ਤੇ ਭਾਜਪਾ ਨੇ ਅਬੋਹਰ 'ਚ ਹੋਏ ਐਨਕਾਊਂਟਰ ਤੇ ਦਰਅਸਲ ਸਵਾਲ ਖੜੇ ਕੀਤੇ ਸੀ। ਐਨਕਾਊਂਟਰ ਦੀ CBI ਜਾਂਚ ਦੀ ਮੰਗ ਕੀਤੀ ਗਈ ਸੀ ਤੇ ਹਥਿਆਰਾਂ ਦੀ ਬਰਾਮਦਗੀ ਦੌਰਾਨ ਮੁਲਜ਼ਮ ਰਾਮ ਰਤਨ ਅਤੇ ਜਸਬੀਰ ਸਿੰਘ ਦਾ ਐਨਕਾਊਂਟਰ ਕੀਤਾ ਗਿਆ ਸੀ, ਜਸਪ੍ਰੀਤ ਸਿੰਘ ਦਾ। ਤੇ ਸੰਜੇ ਵਰਮਾ ਕਤਲਕਾਂਡ 'ਚ ਐਨਕਾਊਂਟਰ ਤੇ ਹੁਣ ਸਿਆਸਤ ਭਖੀ ਹੋਈ ਵਿਖਾਈ ਦੇ ਰਹੀ ਹੈ, ਕਿਉਂਕਿ ਬੀਤੇ ਕੱਲ ਮਨਜਿੰਦਰ ਸਿੰਘ ਸਿਰਸਾ ਨੇ ਜੋ ਐਨਕਾਊਂਟਰ ਹੋਇਆ ਸੀ ਅਬੋਹਰ 'ਚ, ਉਸ ਤੇ ਸਵਾਲ ਖੜੇ ਕੀਤੇ ਸੀ। ਹਾਲਾਂਕਿ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਪੰਜਾਬ ਨੂੰ ਪੁਲਿਸ ਸਟੇਟ ਬਣਾ ਦਿੱਤਾ ਗਿਆ ਹੈ, ਮਾਵਾਂ ਦੇ ਪੁੱਤ ਘਰਾਂ ਚੋਂ ਕੱਢ-ਕੱਢ ਕੇ ਮਾਰੇ ਜਾ ਰਹੇ ਨੇ, ਇਸ ਪੂਰੇ ਐਨਕਾਊਂਟਰ ਦੀ CBI ਜਾਂਚ ਕਰਵਾਈ ਜਾਏ, ਕਿਉਂਕਿ ਸੋਮਵਾਰ ਨੂੰ ਹੀ ਸੰਜੇ ਵਰਮਾ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਬਦਮਾਸ਼ਾਂ ਦੇ ਵੱਲੋਂ। ਪੰਜ ਮੁਲਜ਼ਮ ਸੀ, ਹਾਲਾਂਕਿ ਦੋ ਬੈਕਅਪ ਤੇ ਸੀ, ਜੋ ਸਵਿਫਟ ਕਾਰ 'ਚ ਮੌਜੂਦ ਸੀ, ਸਵਾਰ ਸੀ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਜਸਪ੍ਰੀਤ ਸਿੰਘ ਇੱਕ ਦਾ ਨਾਮ ਸੀ ਤੇ ਦੂਸਰੇ ਦਾ ਨਾਮ ਰਾਮ ਰਤਨ ਸੀ। ਹਾਲਾਂਕਿ ਦੋਨੋਂ ਹੀ ਕਾਬੂ ਕੀਤਾ ਗਿਆ। ਉਹਨਾਂ ਦੀ ਨਿਸ਼ਾਨਦੇਹੀ ਤੇ ਜਦੋਂ ਪੁਲਿਸ ਉਹਨਾਂ ਨੂੰ ਲੈ ਕੇ ਅਬੋਹਰ ਉੱਥੇ ਪਹੁੰਚੀ ਤੇ ਉੱਥੇ ਐਨਕਾਊਂਟਰ ਕਰ ਦਿੱਤਾ ਗਿਆ ਸੀ। ਤੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਅਮਨ ਅਰੋੜਾ ਫੋਨ ਲਾਈਨ ਤੇ ਜੁੜੇ ਹੋਏ ਨੇ ਤੇ ਇਸ ਤੋਂ ਪਹਿਲਾਂ ਅਸੀਂ ਜ਼ਿਕਰ ਕਰਾਂਗੇ ਅਮਨ ਅਰੋੜਾ ਦੇ ਵੱਲੋਂ, ਜੋ ਕਿ ਉਹਨਾਂ ਦੇ ਵੱਲੋਂ ਪੋਸਟ ਪਾਈ ਗਈ ਹੈ। ਉਹਨਾਂ ਲਿਖਿਆ ਹੈ ਕਿ ਬੇਹੱਦ ਸ਼ਰਮਨਾਕ, ਭਾਜਪਾ ਦਾ ਗੈਂਗਸਟਰ ਪ੍ਰੇਮ ਸਾਹਮਣੇ ਆਇਆ ਹੈ। ਜਿੱਥੇ ਸਮੁੱਚਾ ਪੰਜਾਬ ਅਬੋਹਰ ਦੇ ਉੱਘੇ ਸਮਾਜ ਸੇਵੀ ਵਪਾਰੀ ਸ਼੍ਰੀ ਸੰਜੇ ਵਰਮਾ ਦੇ ਪਰਿਵਾਰ ਦੇ ਨਾਲ ਖੜਾ ਹੈ, ਉੱਥੇ ਮਨਜਿੰਦਰ ਸਿਰਸਾ ਦਾ ਅੱਜ ਗੈਂਗਸਟਰਾਂ ਦੇ ਹੱਕ 'ਚ ਡਟਣਾ ਸਾਬਤ ਕਰ ਦਿੰਦਾ ਹੈ ਕਿ ਸੈਂਟਰਲ ਜੇਲ੍ਹਾਂ ਰਾਹੀਂ ਭਾਜਪਾ ਹੀ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰ ਰਹੀ ਹੈ। ਤੇ ਆ ਟਵੀਟ ਕੀਤਾ ਗਿਆ ਹੈ ਅਮਨ ਅਰੋੜਾ, ਜੋ ਕਿ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਨੇ, ਕੈਬਨਿਟ ਮੰਤਰੀ ਨੇ, ਕਿਉਂਕਿ ਇੱਕ ਪੀਸੀ ਕਰਨ ਦੇ ਦੌਰਾਨ ਬੀਜੇਪੀ ਦੇ ਆਗੂ ਮਨਜਿੰਦਰ ਸਿਰਸਾ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ, ਜੋ ਐਨਕਾਊਂਟਰ ਪੁਲਿਸ ਦੇ ਵੱਲੋਂ ਅਬੋਹਰ 'ਚ ਕੀਤਾ ਗਿਆ ਸੀ, ਉਸ ਤੇ ਸਵਾਲ ਖੜੇ ਕੀਤੇ ਸੀ ਤੇ ਕਿਹਾ ਸੀ ਕਿ ਪੰਜਾਬ ਨੂੰ ਪੁਲਿਸ ਸਟੇਟ ਬਣਾ ਦਿੱਤਾ ਗਿਆ ਹੈ, ਮਾਵਾਂ ਦੇ ਪੁੱਤ ਘਰਾਂ 'ਚੋਂ ਕੱਢ-ਕੱਢ ਕੇ ਮਾਰੇ ਜਾ ਰਹੇ ਨੇ। ਤੇ ਸਾਡੇ ਨਾਲ ਅਨਿਲ ਸਰੀਨ, ਬੀਜੇਪੀ ਦੇ ਆਗੂ, ਫੋਨ ਲਾਈਨ ਤੇ ਜੁੜੇ ਹੋਏ ਨੇ। ਸਰ, ਬਹੁਤ-ਬਹੁਤ ਸਵਾਗਤ ਤੁਹਾਡਾ News18 Punjab ਤੇ। ਬੀਤੇ ਕੱਲ ਮਨਜਿੰਦਰ ਸਿਰਸਾ ਨੇ ਇੱਕ ਬਿਆਨ ਦਿੱਤਾ ਸੀ ਕਿ ਜੋ CBI inquiry ਹੋਣੀ ਚਾਹੀਦੀ ਹੈ ਜੋ ਅਬੋਹਰ 'ਚ ਐਨਕਾਊਂਟਰ ਹੋਇਆ ਹੈ, ਤੇ ਹੁਣ ਆਮ ਆਦਮੀ ਪਾਰਟੀ ਦੇ ਆਗੂ ਅਮਨ ਅਰੋੜਾ ਨੇ ਇਸ ਬਿਆਨ ਨੂੰ ਸ਼ਰਮਨਾਕ ਦੱਸਿਆ ਹੈ।
ਸਤਿ ਸ਼੍ਰੀ ਅਕਾਲ ਜੀ।
ਉਹਨਾਂ ਨੇ ਕਿਹਾ ਕਿ ਗੈਂਗਸਟਰ ਪ੍ਰੇਮ ਭਾਜਪਾ ਦਾ ਜਾਗ ਉੱਠਿਆ ਹੈ।
ਦੀ ਗੱਲ ਹੈ ਕਿ ਅਮਨ ਅਰੋੜਾ ਜੀ ਇਹ ਗੱਲ ਕਰ ਰਹੇ ਨੇ, ਜਿਹੜੇ ਕਿ ਪੰਜਾਬ ਦੇ ਖੁਦ ਮੰਤਰੀ ਨੇ, ਪੰਜਾਬ 'ਚ ਕ੍ਰਾਈਮ ਨੂੰ ਖੁਦ ਨਹੀਂ ਰੋਕ ਪਾ ਰਹੇ, ਰੋਜ਼ ਕਤਲ ਹੋ ਰਹੇ ਨੇ ਔਰ ਉਲਟਾ ਬਲੇਮ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਤੇ ਪਾ ਰਹੇ ਨੇ। ਮੈਨੂੰ ਲੱਗਦਾ ਹੈ ਕਿ ਕਿਉਂਕਿ ਹੁਣ ਅਰਵਿੰਦ ਕੇਜਰੀਵਾਲ ਜ਼ਿਆਦਾ ਸਮਾਂ ਪੰਜਾਬ 'ਚ ਰਹਿੰਦੇ ਨੇ ਔਰ ਆਪਣੇ ਆਕਾ ਨੂੰ ਖੁਸ਼ ਕਰਨ ਵਾਸਤੇ, ਕਿਉਂਕਿ ਅਰਵਿੰਦ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਦੀ ਇਹ DNA 'ਚ ਹੈਗਾ ਕਿ ਆਪਣਾ ਕੰਮ ਕਰਨਾ ਨਹੀਂ ਔਰ ਉਹਦੇ ਵਾਸਤੇ ਆਪਣੇ ਫੇਲਿਅਰਸ ਵਾਸਤੇ ਦੂਸਰਿਆਂ ਨੂੰ ਬਦਨਾਮ ਕਰਨਾ ਜਾਂ ਉਹਨਾਂ ਦੇ ਉੱਤੇ ਦੋਸ਼ ਲਗਾਉਣਾ, ਉਹੀ ਕੰਮ ਅਮਨ ਅਰੋੜਾ ਜੀ ਕਰ ਰਹੇ ਨੇ। ਮੈਨੂੰ ਇੱਕ ਚੀਜ਼ ਦੱਸਣ, ਕਿਆ ਬੀਜੇਪੀ ਨੇ ਕਿਹਾ ਸੀ ਕਿ ਕਤਲੋ ਗਾਰਤ ਰੋਜ਼ ਹੋਵੇ?
Law and order state subject ਹੈਗਾ, ਤੁਸੀਂ ਰੋਕਣਾ ਹੈਗਾ ਕਿ ਵੀ ਜਿਹੜੇ ਰੋਜ਼ ਇੱਕ ਨਾ ਇੱਕ ਕਤਲ ਹੋ ਰਿਹਾ ਹੈ, ਕਦੀ ਕਿਤੇ ਹੋ ਰਿਹਾ, ਤਾਂ ਆਪਾਂ ਦੇਖਿਆ ਮੋਗੇ 'ਚ ਹੋ ਗਿਆ, ਉਹਦੇ ਬਾਅਦ ਹੁਣ ਅਬੋਹਰ ਹੋ ਗਿਆ, ਉਸ ਤੋਂ ਪਹਿਲਾਂ ਅੰਮ੍ਰਿਤਸਰ 'ਚ ਹੋ ਗਿਆ। ਰੋਜ਼ਾਨਾ ਇੱਕ ਅੱਧਾ ਕਤਲ ਹੋ ਰਿਹਾ ਹੈ, ਰੋਜ਼ਾਨਾ ਨੌਜਵਾਨ ਡਰੱਗਸ ਨਾਲ ਮਰ ਰਹੇ ਨੇ। ਤੇ ਆਪਣੀ ਸਰਕਾਰ ਚਲਾਣੀ ਨਾ ਆਵੇ, ਨਾਚ ਨਾ ਜਾਣੇ ਆਂਗਨ ਟੇਢਾ। ਅਫਸੋਸ ਆਵੇ ਨਾ ਆਮ ਆਦਮੀ ਪਾਰਟੀ ਔਰ ਅਮਨ ਅਰੋੜਾ ਜੀ ਦਾ। ਮੈਂ ਤੇ ਉਹਨਾਂ ਨੂੰ ਬੜਾ ਸਿਆਣਾ ਸਮਝਦਾ ਸੀਗਾ, ਲੇਕਿਨ ਮੈਂ ਜਦੋਂ ਦੇ ਅਰਵਿੰਦ ਕੇਜਰੀਵਾਲ ਜੀ ਆਏ ਨੇ, ਸ਼ਾਇਦ ਟਿਊਸ਼ਨ ਉਹਨਾਂ ਦੀ ਵਰਕ ਜ਼ਿਆਦਾ ਹੋ ਗਿਆ ਕਿ ਕੰਮ ਕਰੋ ਨਾ ਔਰ ਦੂਸਰੇ ਨੂੰ ਬਲੇਮ ਕਰਦੇ ਜਾਓ ਇਹਦੇ ਵਾਸਤੇ। ਸੋ ਬੇਹੱਦ ਸ਼ਰਮਨਾਕ ਬਿਆਨ ਹੈ ਆਮ ਆਦਮੀ ਪਾਰਟੀ।
ਨਹੀਂ ਸਰੀਨ ਜੀ, ਤੁਹਾਨੂੰ ਵੀ ਲੱਗਦਾ ਹੈ, ਪੰਜਾਬ ਬੀਜੇਪੀ ਨੂੰ ਵੀ ਲੱਗਦਾ ਹੈ ਕਿ ਜੋ ਐਨਕਾਊਂਟਰ ਹੋਇਆ ਉਸ ਦੀ ਸੀਬੀਆਈ ਜਾਂਚ ਕਰਵਾਈ ਜਾਣੀ ਚਾਹੀਦੀ ਹੈ?
ਦੇਖੀਏ, ਜਿੱਥੇ ਤੱਕ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਸਵਾਲ ਹੈ, ਗੈਂਗਸਟਰਸ, ਉਹਨਾਂ ਦੇ ਸਮਰਥਕ, ਉਹਨਾਂ ਨੂੰ ਪਨਾਹ ਦੇਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਭਾਰਤੀ ਜਨਤਾ ਪਾਰਟੀ ਪੰਜਾਬ ਦਾ ਬੜਾ ਕਲੀਅਰ ਮੰਨਣਾ ਹੈ। ਜਿਹੜਾ ਵੀ ਬੰਦਾ ਇਹਦੇ ਚ ਇਨਵੋਲਵਡ ਹੈ, ਚਾਹੇ ਉਹ ਡਰੱਗਸ ਦੇ ਵਿੱਚ ਹੈ, ਚਾਹੇ ਉਹ ਗੈਂਗਸਟਰਵਾਦ ਚ ਹੈ, ਉਹਦੇ ਨਾਲ ਸਖਤੀ ਨਾਲ ਨਿਪਟਣਾ ਚਾਹੀਦਾ। ਲੇਕਿਨ ਸਮੱਸਿਆ ਤਾਂ ਇਹ ਹੈ ਕਿ ਇਹਨਾਂ ਦੀ ਆਪ ਦੀ ਵਿਲ ਹੈ ਨਹੀਂ ਕਿ ਆਮ ਆਦਮੀ ਪਾਰਟੀ ਦੀ ਸਖਤੀ ਨਾਲ ਨਿਪਟਣ ਦੀ। ਚੌਥੇ ਦਿਨ ਤੇ ਤੁਸੀਂ ਦੇਖਦੇ ਹੋ ਕਿ ਜਦੋਂ ਦੇ ਆਏ ਨੇ, 3.5 ਸਾਲ ਦੇ ਵਿੱਚ ਘੱਟੋ ਘੱਟ 6-6 7-7 ਵਾਰੀ ਤੇ ਇੱਕ ਜ਼ਿਲ੍ਹੇ ਦੇ ਐਸਐਸਪੀ ਬਦਲ ਚੁੱਕੇ ਨੇ। ਮਤਲਬ ਕਿਹੜੀ ਐਡਮਿਨਿਸਟ੍ਰੇਸ਼ਨ ਚਲਾ ਰਹੇ ਨੇ? There is a lack of trust between the administration and the political leadership. Political will ਤੇ ਹੈ ਹੀ ਨਹੀਂ ਆਮ ਆਦਮੀ ਪਾਰਟੀ ਦੀ ਔਰ ਦੋਸ਼ ਦੂਸਰੇ ਤੇ ਲਾਉਂਦੇ ਨੇ। ਕੰਟਰੋਲ ਕਰਨਾ ਤੁਸੀਂ ਹੈ, ਕ੍ਰਾਈਮ ਨੂੰ ਕੰਟਰੋਲ ਕਰਨਾ ਤੁਹਾਡਾ ਸਟੇਟ ਸਬਜੈਕਟ ਹੈ। ਤੁਹਾਡੀ ਪੁਲਿਸ ਫੇਲ ਹੋ ਰਹੀ ਹੈ, ਤੁਸੀਂ ਫੇਲ ਹੋ ਰਹੇ ਹੋ। ਕ੍ਰਾਈਮ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਹਰ ਬੰਦਾ ਇਨਸਿਕਿਉਰ ਫੀਲ ਕਰਦਾ ਪਿਆ।
ਜੀ
ਤੁਸੀਂ ਬਲੇਮ ਆਮ ਭਾਰਤੀ ਜਨਤਾ ਪਾਰਟੀ ਤੇ ਦਿਓਗੇ? ਸ਼ਰਮ ਆਣੀ ਚਾਹੀਦੀ ਹੈ ਇਹਨਾਂ ਨੂੰ ਇਹੋ ਜਿਹਾ ਬਿਆਨ ਦਿੰਦੇ ਹੋਏ।
ਸਰੀਨ ਜੀ, ਚਲੋ ਚਰਚਾ ਨੂੰ ਅੱਗੇ ਵਧਾਉਂਦੇ ਨੇ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਬਲਤੇਜ ਪੰਨੂ ਜੁੜੇ ਹੋਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News18 Punjab ਤੇ। ਬੀਤੇ ਕੱਲ ਇੱਕ ਬਿਆਨ ਦਿੱਤਾ ਗਿਆ ਸੀ ਮਨਜਿੰਦਰ ਸਿਰਸਾ ਦੇ ਵੱਲੋਂ ਕਿ ਮਾਵਾਂ ਦੇ ਪੁੱਤਾਂ ਨੂੰ ਘਰਾਂ ਤੋਂ ਬਾਹਰ ਕੱਢ ਕੱਢ ਕੇ ਮਾਰਿਆ ਜਾ ਰਿਹਾ, ਸੀਬੀਆਈ ਜਾਂਚ ਇਸ ਪੂਰੇ ਐਨਕਾਊਂਟਰ ਦੀ ਹੋਣੀ ਚਾਹੀਦੀ ਹੈ। ਤੇ ਹੁਣ ਅਮਨ ਅਰੋੜਾ ਨੇ ਇਸ ਬਿਆਨ ਨੂੰ ਸ਼ਰਮਨਾਕ ਦੱਸਿਆ।
ਦੇਖੋ, ਗੈਂਗਸਟਰਵਾਦ ਜਿਹੜਾ ਹੈ ਉਹ ਕਿਹਦੀ ਦੇਣ ਹੈ? ਇਹ ਅਕਾਲੀ ਭਾਜਪਾ ਦੀ ਦੇਣ ਹੈ ਸਰਕਾਰ ਦੇ ਵਿੱਚ ਜਦੋਂ ਇਹਨਾਂ ਦੀਆਂ ਸਰਕਾਰਾਂ ਰਹੀਆਂ ਨੇ, ਜਾਂ ਉਹ ਕਾਂਗਰਸ ਦੀ ਦੇਣ ਹੈ? ਆਮ ਆਦਮੀ ਪਾਰਟੀ ਜਦੋਂ ਦੀ ਪਾਵਰ ਦੇ ਵਿੱਚ ਆਈ ਆ, ਉਹਦੀ ਕਿਸੇ ਵੀ ਨੇਤਾ ਨੇ, ਕਿਸੇ ਐਮਐਲਏ ਨੇ, ਕਿਸੇ ਮੰਤਰੀ ਨੇ, ਕਦੀ ਕਿਸੇ ਨੇ ਕਿਸੇ ਗੈਂਗਸਟਰ ਦੀ ਪੁਸ਼ਤ ਪਨਾਹੀ ਨਹੀਂ ਕੀਤੀ, ਬਲਕਿ ਉਹਨਾਂ ਨੂੰ ਖਤਮ ਕਰਨ ਦੇ ਵਾਸਤੇ ਹਰ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਨਾਭਾ ਜੇਲ੍ਹ ਬ੍ਰੇਕ ਜਿਹੜਾ ਉਹ ਕਦੋਂ ਹੋਇਆ ਸੀਗਾ, ਇਹਦਾ ਮੇਰਾ ਖਿਆਲ ਜਵਾਬ ਸਾਡੇ ਸਤਿਕਾਰਤ ਨੇ ਭਾਜਪਾ ਦੇ ਆਗੂ ਉਹੀ ਹੀ ਦੇ ਦੇਣ ਕਿ ਉਹ ਕਿਹਨੇ ਕਰਵਾਇਆ ਸੀ। ਇਹਨਾਂ ਦੀ ਨੌਲੇਜ ਚ ਆ ਸਾਰਾ ਉਹ ਕਿ ਇਹਨਾਂ ਗੈਂਗਸਟਰਾਂ ਨੂੰ ਕਿਹਨੇ ਇੱਥੋਂ ਤੱਕ ਜਿਹੜਾ ਉਹ ਲਿਆਂਦਾ ਸੀ। ਬਾਅਦ ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਆਉਂਦੀ ਹੈ, ਸੁਖਜਿੰਦਰ ਸਿੰਘ ਰੰਧਾਵਾ ਹੋਰੀ ਕਿਵੇਂ ਇੱਕ ਗੈਂਗਸਟਰ ਦੀ ਪੁਸ਼ਤ ਪਨਾਹੀ ਕਰਦੇ ਨੇ, ਉਦੋਂ ਕੇਂਦਰ ਦੇ ਇਹ ਆਗੂ ਜਾਂ ਕੇਂਦਰ ਦੇ ਵਿੱਚ ਸਰਕਾਰ ਕਿਹਦੀ ਸੀ ਤੇ ਉਦੋਂ ਇਹਨਾਂ ਨੇ ਕਿਹੜੀਆਂ ਗੱਲਾਂ ਜਿਹੜੀਆਂ ਜੀ ਉਹ ਕੀਤੀਆਂ। ਜੇ ਅੱਜ ਗੈਂਗਸਟਰਾਂ ਦੇ ਉੱਤੇ ਸਖਤੀ ਹੋ ਰਹੀ ਆ, ਮੈਨੂੰ ਬੜੀ ਹੈਰਾਨੀ ਹੋ ਰਹੀ ਆ ਕਿ ਗੈਂਗਸਟਰਾਂ ਦੇ ਉੱਤੇ ਸਖਤੀ ਹੋਣ ਦੇ ਵਾਸਤੇ ਇੰਨੀ ਜ਼ਿਆਦਾ ਤਕਲੀਫ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਨੂੰ ਕਿਉਂ ਹੋਣ ਲੱਗੀ।
ਜਵਾਬ ਦੇ ਦਿਓ ਸਰੀਨ ਜੀ, ਗੈਂਗਸਟਰਾਂ ਤੇ ਸਖਤੀ ਹੋ ਰਹੀ ਹੈ ਤੇ ਬੀਜੇਪੀ ਨੂੰ ਇਹ 'ਚ ਤਕਲੀਫ ਕਿਉਂ ਹੈ?
ਮੈਂ ਪੰਨੂ ਜੀ ਨੂੰ ਪੁੱਛਣਾ ਚਾਹਾਂਗਾ, ਗੈਂਗਸਟਰਸ ਦੀ CIA custody ਦੇ ਚ ਇੰਟਰਵਿਊ ਕਿਹਨੇ ਕਰਵਾਈ ਸੀਗੀ, ਕਿਹਦੇ ਰਾਜ ਚ ਹੋਈ ਸੀਗੀ? ਔਰ ਇਹ ਪਹਿਲੀ ਵਾਰੀ ਹੋਇਆ ਕਿ ਗੈਂਗਸਟਰਸ ਦੀ ਲਾਈਵ ਇੰਟਰਵਿਊ ਹੋਵੇ, ਉਹ ਆਮ ਆਦਮੀ ਪਾਰਟੀ ਨੇ ਕਰਾਈ, ਖੁਦ ਕਰਾਈ ਲਾਰੈਂਸ ਬਿਸ਼ਨੋਈ ਨੇ। ਔਰ ਇਹ ਦੂਸਰੇ ਤੇ ਦੋਸ਼ ਪੁਸ਼ਤਪਨਾਹੀ ਦਾ ਕਰਦੇ ਨੇ। ਔਰ ਡੀਜੀਪੀ ਸਾਹਿਬ ਕਹਿੰਦੇ ਨੇ ਕਿ ਮੈਂ ਇਹ ਸਾਡੇ ਇੱਥੇ ਨਹੀਂ ਹੋਈ, ਉਹ ਪ੍ਰੂਫ ਦੇ ਦਿੰਦੇ ਨੇ। ਔਰ ਅੱਜ ਸਾਬਤ ਹੋ ਗਿਆ ਕਿ ਉਹ ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦੇ ਹੈੱਡਕੁਆਟਰ 'ਚ ਉਹ ਲਾਈਵ ਟੈਲੀਕਾਸਟ ਹੋਇਆ ਸੀਗਾ। ਪੰਨੂ ਸਾਹਿਬ ਜਵਾਬ ਦੇਣਗੇ, ਕਿਹੜੀ ਸਰਕਾਰ ਹੈ ਇਹਨਾਂ ਦੀ? ਇਹ ਕਹਿੰਦੇ ਪੁਸ਼ਤਪਨਾਹੀ ਦੀ ਗੱਲ ਕਰਦੇ ਨੇ। 3.5 ਸਾਲ ਹੋ ਗਏ, ਪਿਛਲੀਆਂ ਸਰਕਾਰਾਂ ਨੇ ਕੀ ਕੀਤਾ, ਜਨਤਾ ਨੇ ਉਹਦੇ ਵਰਡਿਕਟ ਦੇ ਦਿੱਤੀ। ਜੇ ਕਿਤੇ ਫੇਲੀਅਰ ਰਿਹਾ ਹੋਵੇਗਾ ਕਾਂਗਰਸ ਦਾ ਜਾਂ ਐਸਏਡੀ ਬੀਜੇਪੀ ਅਲਾਇੰਸ ਦਾ, ਉਹ ਅੱਜ ਸੱਤਾ ਤੋਂ ਬਾਹਰ ਨੇ। ਤੁਸੀਂ 3.5 ਸਾਲ ਤੋਂ ਕੀ ਕਰਦੇ ਪਏ ਹੋ? ਰੋਜ਼ ਰੋਜ਼ ਇੱਕ ਬੰਦਾ ਮਰਦਾ ਪਿਆ, ਰੋਜ਼ ਕਤਲੋ ਗਾਰਤ ਹੋ ਰਹੀ ਹੈ। 3.5 ਸਾਲ ਚ ਤੁਹਾਨੂੰ ਅਜੇ ਤੱਕ ਸਰਕਾਰ ਚਲਾਣੀ ਨਹੀਂ ਆਈ, ਤੁਹਾਨੂੰ ਐਡਮਿਨਿਸਟ੍ਰੇਸ਼ਨ ਚਲਾਣੀ ਨਹੀਂ ਆਈ, ਕੰਟਰੋਲ ਨਹੀਂ ਕਰ ਪਾਏ ਤੁਸੀਂ ਕ੍ਰਾਈਮ ਨੂੰ। ਤੁਹਾਡੇ ਮੰਤਰੀ ਜਾ ਕੇ ਜਿਹੜੇ ਡਰੱਗ ਦੇ ਸਮਗਲਰਸ ਨੇ ਉਹਨਾਂ ਥਾਣੇ 'ਚ ਜਾ ਕੇ, ਧਾਲੀਵਾਲ ਵਰਗੇ ਜਾ ਕੇ ਉਹਨਾਂ ਦੀ ਛੁਡਾਉਣ ਵਾਸਤੇ ਜਾਂਦੇ ਨੇ। ਕਦੀ ਦੇਖਿਆ ਕਿ ਕੋਈ ਮੰਤਰੀ ਥਾਣੇ 'ਚ ਕਿਸੇ ਦੇ ਮਗਰ ਗਿਆ ਹੋਵੇ? ਇਹ ਪਹਿਲੀ ਵਾਰੀ ਹੋਇਆ ਕਿ ਇੱਕ ਮੰਤਰੀ ਜਿਹੜਾ ਹੈਗਾ ਥਾਣੇ 'ਚ ਜਾ ਕੇ ਉਹ ਸਮਗਲਰਸ ਦੇ ਪਿੱਛੇ ਜਾਂਦਾ।
ਚਲੋ ਜਵਾਬ ਲੈ ਲਈਏ ਸਰੀਨ ਜੀ, ਜਵਾਬ ਲੈ ਲਈਏ ਪੰਨੂ ਜੀ।
ਆਪਣੀ ਆਪਣੀ ਕਮਜ਼ੋਰੀਆਂ ਨੂੰ ਦੂਸਰੇ ਤੇ ਥੋਪਣਾ ਆਮ ਆਦਮੀ ਪਾਰਟੀ ਦੇ ਡੀਐਨਏ 'ਚ ਹੈਗਾ। ਔਰ ਪੰਨੂ ਸਾਹਿਬ ਬੜੇ ਸਿਆਣੇ ਨੇ, ਬਹੁਤ ਸੁਲਝੇ ਹੋਏ ਵਿਅਕਤੀ ਨੇ, ਇਹ ਆਪ ਜਵਾਬ।
ਜੀ ਚਲੋ ਜਵਾਬ ਲੈਣੇ ਸਰੀਨ ਜੀ। ਜੀ ਪੰਨੂ ਜੀ।
ਸਰੀਨ ਜੀ, ਵਿਦ ਡਿਊ ਰਿਸਪੈਕਟ, ਮੈਂ ਇੱਕੋ ਗੱਲ ਜਿਹੜੀ ਜੀ ਉਹ ਪੁੱਛਣੀ ਚਾਹੁੰਦਾ। ਮੈਂ ਫੇਰ ਕਹੂੰਗਾ ਜੀ, ਕਿਉਂਕਿ ਇਹ ਹੈ ਕਿ ਅਸੀਂ ਕਦੀ ਵੀ, ਮੈਂ ਨਿੱਜੀ ਤੌਰ ਦੇ ਉੱਤੇ ਸਤਿਕਾਰ ਨਹੀਂ ਕਿਸੇ ਵਿਅਕਤੀ ਦਾ ਜਿਹੜਾ ਜੀ ਉਹ ਭੁੱਲਦਾ। ਇਹ ਜਿਹੜੀ ਤੁਸੀਂ ਇੰਟਰਵਿਊ ਦੀ ਗੱਲ ਕਰ ਰਹੇ ਹੋ, ਉਹ ਪੰਜਾਬ ਪੁਲਿਸ ਦੇ ਸੀਨੀਅਰ ਆਫੀਸਰ ਨੇ ਉਹਦੀ ਇਨਵੈਸਟੀਗੇਸ਼ਨ ਕੀਤੀ। ਅੱਜ ਇਹ ਮਾਮਲਾ ਕੋਰਟ ਦੇ ਵਿੱਚ ਹੈ, ਇਸ ਕਰਕੇ ਮੈਂ ਬਹੁਤਾ ਨਹੀਂ ਬੋਲਣਾ। ਪਰ ਜਿਹੜੇ ਵਿਅਕਤੀ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਇਸ ਵੇਲੇ ਕਿੱਥੋਂ ਦੀ ਜੇਲ੍ਹ ਦੇ ਵਿੱਚ ਹੈ ਤੇ ਉਹ ਉੱਥੇ ਬੈਠਾ ਜ਼ਿੰਮੇਵਾਰੀਆਂ ਕਿਉਂ ਲੈ ਰਿਹਾ? ਤੁਸੀਂ ਉਸ ਪਾਸੇ ਵੱਲ ਕਿਉਂ ਨਹੀਂ ਕਹਿੰਦੇ ਜੀ? ਕੇਂਦਰ ਦੇ ਵਿੱਚ ਤੁਹਾਡੀ ਸਰਕਾਰ ਹੈ, ਗੁਜਰਾਤ ਦੇ ਵਿੱਚ ਤੁਹਾਡੀ ਸਰਕਾਰ ਹੈ, ਉੱਥੇ ਤੁਸੀਂ ਕਿਉਂ ਨਹੀਂ ਕਹਿੰਦੇ ਕਿ ਉਹ ਵਿਅਕਤੀ ਉੱਥੇ ਬਹਿ ਕੇ ਜੇਲ੍ਹ ਦੇ ਅੰਦਰੋਂ ਨੈਟਵਰਕ ਕਿਵੇਂ ਚਲਾ ਰਿਹਾ? ਤੇ ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਉਹਦੀ ਤਾਂ ਪ੍ਰੋਪਰ ਇਨਵੈਸਟੀਗੇਸ਼ਨ ਜਿਹੜੀ ਉਹ ਹੋ ਰਹੀ ਹੈ ਔਰ ਮਾਨਯੋਗ ਹਾਈ ਕੋਰਟ ਦੇ ਵਿੱਚ ਹੈ, ਇਸ ਕਰਕੇ ਉਹਦੇ ਉੱਤੇ ਬਹੁਤੀ ਟੀਕਾ ਟਿੱਪਣੀ ਨਹੀਂ ਕੀਤੀ ਜਾ ਸਕਦੀ। ਕੀ ਉਹਨੂੰ ਉੱਥੋਂ ਦੀ ਜੇਲ੍ਹ ਦੇ ਵਿੱਚ ਇਸ ਕਰਕੇ ਰੱਖਿਆ ਹੈ ਕਿ ਜਿੱਥੇ ਭਾਜਪਾ ਦੀ ਸਰਕਾਰ ਨਹੀਂ ਹੈ ਉੱਥੇ ਕੋਈ ਗੜਬੜ ਕਰਾਈ ਜਾ ਸਕੇ?
ਸਰੀਨ ਜੀ, ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬੀਜੇਪੀ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰਦੀ ਹੈ ਜੇਲ੍ਹਾਂ 'ਚ।
ਪੰਨੂ ਬੜੀ ਸਪਸ਼ਟ ਦੱਸ ਦੇਣਾ ਚਾਹੁੰਦਾ ਸਾਰਿਆਂ ਨੂੰ, ਔਰ ਖਾਸ ਕਰਕੇ ਆਮ ਆਦਮੀ ਪਾਰਟੀ ਵਾਲੇ ਤੇ ਕੰਨ ਖੋਲ ਕੇ ਸੁਣ ਲੈਣ, ਭਾਰਤੀ ਜਨਤਾ ਪਾਰਟੀ ਤਰ੍ਹਾਂ ਦੇ ਗੈਂਗਸਟਰਵਾਦ ਦੇ ਖਿਲਾਫ ਹੈ। ਕਿਸੇ ਵੀ ਗੈਂਗਸਟਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕਿਸੇ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਜਿਨ੍ਹਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ। ਲੇਕਿਨ ਉਹਦੇ ਵਾਸਤੇ ਪੋਲੀਟੀਕਲ will ਚਾਹੀਦੀ ਹੈ, ਜਿਹੜੀ ਆਮ ਆਦਮੀ ਪਾਰਟੀ ਕੋਲ ਨਹੀਂ। ਇਹਨਾਂ ਕੋਲ ਅਰਵਿੰਦ ਕੇਜਰੀਵਾਲ ਦੀ ਚਾਕਰੀ ਤੋਂ ਵੇਲ ਨਹੀਂ ਮਿਲਦਾ। ਪੰਨੂ ਸਾਹਿਬ ਪੰਜਾਬੀ ਨੇ, ਮੈਨੂੰ ਦੱਸ ਦੇਣ, ਆਪਣੇ ਦਿਲ ਤੇ ਹੱਥ ਰੱਖ ਕੇ ਦੱਸ ਦੇਣ ਕਿ ਅੱਜ ਪੰਜਾਬ ਦੇ ਵਿੱਚ ਪੰਜਾਬੀਆਂ ਦਾ ਰਾਜ ਚੱਲ ਰਿਹਾ?
ਸੀਐਮਓ ਕਿਹਦੇ ਕੋਲੇ ਹੈ? ਵੈਭਵ ਕੁਮਾਰ। ਸਾਰੇ ਜਿਹੜੀ ਦਿੱਲੀ ਦੇ ਲੁਟੇਰੇ ਸੀਗੇ, ਉਹ ਆ ਕੇ ਸੀਐਮਓ ਬੈਠ ਗਏ। ਦਿੱਲੀ ਦੇ ਨਕਾਰੇ ਸੀਗੇ, ਉਹ ਹਰ ਇੱਕ ਮੰਤਰੀ ਦੇ ਓਐਸਡੀ ਬਣ ਕੇ ਬੈਠ ਗਏ। ਅਰਵਿੰਦ ਕੇਜਰੀਵਾਲ, ਸਿਸੋਦੀਆ, ਸਤਿੰਦਰ ਜੈਨ, ਕੋਠੀਆਂ ਤੁਸੀਂ ਉਹਨਾਂ ਨੂੰ ਅਲਾਟ ਕਰਕੇ ਦੇ ਦਿੱਤੀਆਂ, ਇੱਥੇ ਬਿਠਾ ਕੇ ਰੱਖ ਦਿੱਤਾ, ਕਿਸ ਲਈ?
ਜੀ ਜੀ
ਉਹ ਪਾਰਟੀ ਦੇ ਹੈੱਡ ਨੇ, ਪਾਰਟੀ ਚਲਾਉਣ ਨਾ, ਸਰਕਾਰ ਤੇ ਸਰਕਾਰ ਚਲਾਵੇ ਨਾ, ਪੰਜਾਬੀ ਚਲਾਉਣ। ਭਗਵੰਤ ਮਾਨ ਮੁੱਖ ਮੰਤਰੀ ਨੇ, ਉਹ ਡੰਮੀ ਬਣਾ ਕੇ ਤੁਸੀਂ ਉਹਨਾਂ ਨੂੰ ਰੱਖ ਦਿੱਤਾ। ਪੰਨੂ ਸਾਹਿਬ ਤੇ ਆਪ ਸੀਐਮਓ ਤੋਂ ਬਾਹਰ ਇਹਨਾਂ ਨੂੰ ਕੀਤਾ ਗਿਆ ਅਰਵਿੰਦ ਕੇਜਰੀਵਾਲ ਵੱਲੋਂ। ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ, is a very good person. ਮੈਂ ਇੱਜ਼ਤ ਕਰਦਾ ਪੰਨੂ ਸਾਹਿਬ ਦੀ, ਲੇਕਿਨ ਕਿਸ ਤਰੀਕੇ ਨਾਲ ਇਹਨੂੰ ਵੀ ਸੀਐਮਓ ਤੋਂ ਬਾਹਰ ਕੱਢਿਆ ਗਿਆ, ਇਹ ਵੀ ਚੰਗੀ ਤਰ੍ਹਾਂ ਜਾਣਦੇ ਨੇ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ। ਅਨਿਲ ਸਰੀਨ ਬੀਜੇਪੀ ਦੇ ਆਗੂ ਸਾਡੇ ਨਾਲ ਜੁੜੇ, ਬਹੁਤ ਬਹੁਤ ਸ਼ੁਕਰੀਆ। ਬਲਤੇਜ ਪੰਨੂ ਆਮ ਆਦਮੀ ਪਾਰਟੀ ਦੇ ਆਗੂ ਸਾਡੇ ਨਾਲ ਜੁੜੇ। ਹਾਲਾਂਕਿ ਸੰਜੇ ਵਰਮਾ ਕਤਲਕਾਂਡ 'ਚ ਜਿਨ੍ਹਾਂ ਦੋ ਮੁਲਜ਼ਮਾਂ ਦਾ ਐਨਕਾਊਂਟਰ ਹੋਇਆ, ਉਸ ਨੂੰ ਲੈ ਕੇ ਸਿਆਸਤ ਕਾਫੀ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਐਲੀਗੇਸ਼ਨਸ ਲਗਾਏ ਜਾ ਰਹੇ ਨੇ ਬੀਜੇਪੀ ਦੇ ਵੱਲੋਂ। ਕਿਹਾ ਜਾ ਰਿਹਾ ਹੈ ਕਿ ਮਾਵਾਂ ਦੇ ਪੁੱਤਾਂ ਨੂੰ ਘਰਾਂ ਤੋਂ ਬਾਹਰ ਕੱਢ ਕੱਢ ਕੇ ਮਾਰਿਆ ਜਾ ਰਿਹਾ ਹੈ, ਸੀਬੀਆਈ ਇਨਕੁਆਇਰੀ ਇਸ ਐਨਕਾਊਂਟਰ ਦੀ ਕੀਤੀ ਜਾਏ। ਪਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਨੇ ਇਸ ਬੀਜੇਪੀ ਦੇ ਬਿਆਨ ਨੂੰ ਸ਼ਰਮਨਾਕ ਦੱਸਿਆ ਹੈ ਤੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਜੋ ਬੀਜੇਪੀ ਹੈ ਗੈਂਗਸਟਰਾਂ ਦੀ ਜੇਲ੍ਹਾਂ 'ਚ ਪੁਸ਼ਤਪਨਾਹੀ ਕਰ ਰਹੀ ਹੈ।
ਲਾਅ ਐਂਡ ਆਰਡਰ ਤੇ ਬਹਿਸ ਵੀ ਚੈਲੰਜ ਕੀਤਾ ਜਾ
ਕੋਈ ਬਹਿਸ ਨਹੀਂ ਕਰਨਗੇ। ਮੈਂ ਤੇ ਵੀ ਮੰਗ ਕਰੂੰਗਾ, ਪੰਜਾਬ ਨੂੰ ਪਹਿਲਾਂ ਕ੍ਰਿਮੀਨਲ ਨੂੰ ਨਹੀਂ ਰੋਕ ਪਾ ਰਹੇ, ਫਿਰ ਮਾਵਾਂ ਦੇ ਪੁੱਤ ਘਰਾਂ ਚੋਂ ਕੱਢ ਕੱਢ ਕੇ ਮਾਰਦੇ ਪਏ ਨੇ। ਇਹ ਪੰਜਾਬ ਨੂੰ ਇਹਨਾਂ ਨੇ ਇੱਕ ਪੁਲਿਸ ਸਟੇਟ ਬਣਾ ਦਿੱਤਾ ਏ। ਮੈਂ ਜ਼ਰੂਰ ਮੰਗ ਕਰੂੰਗਾ, ਜੇ ਭਗਵੰਤ ਮਾਨ ਜੀ ਸੱਚੇ ਸੁੱਚੇ ਨੇ ਤੇ ਆ ਜਿਹੜੇ ਦੋ ਮੁੰਡੇ ਮਾਰੇ ਨੇ ਐਨਕਾਊਂਟਰ ਦੇ ਉੱਤੇ, ਇਹਨਾਂ ਦੀ ਸੀਬੀਆਈ ਇਨਕੁਆਇਰੀ ਕਰਾ ਦੇਣ, ਪਤਾ ਲੱਗ ਜੂਗਾ।
ਸਰ, ਬੇਅਦਬੀ ਦਾ ਅਕਾਲੀ ਕਾਫੀ ਤੁਹਾਨੂੰ ਨਹੀਂ ਲੱਗਦਾ ਕਾਨੂੰਨ ਉਸ ਸਮੇਂ ਵੀ ਬਣਨਾ ਚਾਹੀਦਾ ਸੀ?
ਪਤਾ ਲੱਗ ਜੂਗਾ ਭਗਵੰਤ ਨੂੰ। ਬਿਲਕੁਲ ਬਣਨਾ ਚਾਹੀਦਾ ਸੀਗਾ।
ਦੇਖੋ, ਪੂਰਾ ਪੰਜਾਬ ਜਾਣਦਾਗਾ ਕਿ ਜਦੋਂ punjab police ਕੋਈ ਐਕਸ਼ਨ ਕਰਦੀ ਹੈ ਤਾਂ ਭਾਰਤੀ ਜਨਤਾ ਪਾਰਟੀ ਤੁਰੰਤ ਜਿਹੜਾ ਬਚਾਓ ਕਾਰਜਾਂ ਚ ਆਉਂਦੀ ਆ, ਤੇ ਜਿਨ੍ਹਾਂ ਵਿਅਕਤੀਆਂ ਨੇ ਉਸ ਵਪਾਰੀ ਦੀ ਹੱਤਿਆ ਕੀਤੀ ਆ, ਉਹ ਮੁੱਠਭੇੜ 'ਚ ਮਾਰੇ ਗਏ ਨੇਗੇ, ਕਾਨੂੰਨ ਦੇ ਮੁਤਾਬਕ ਕਾਰਵਾਈ ਹੋਈ ਆ। ਹੁਣ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਆਪਣੇ ਵਿਅਕਤੀਆਂ ਨੂੰ, ਆਪਣੇ ਪਾਲੇ ਹੋਏ ਗੁੰਡਿਆਂ ਨੂੰ, ਆਪਣੇ ਪਾਲੇ ਹੋਏ ਐਂਟੀ ਸੋਸ਼ਲ ਐਲੀਮੈਂਟਸ ਨੂੰ ਬਚਾਉਣ ਦਾ ਯਤਨ।